MLA ਸਾਹਿਬ, ਅੱਜ ਤੁਸੀਂ ਖਰੀਦ ਸ਼ੁਰੂ ਕਰਾਉਣਾ ਹੈ, ਕਿਸਾਨਾਂ ਨੂੰ ਤੇ ਕੀ ਅਪੀਲ ਕਰਨੀ ਚਾਹੁੰਦੇ ਆ?
ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਹਰੇਕ ਕਵਰੇਜ ਕਰਨ ਵਾਸਤੇ ਤੁਸੀਂ ਸਾਡੀ ਪਹੁੰਚਦੇ ਹੋ, ਔਰ ਉਹਨਾਂ ਦੇ ਨਾਲ ਨਾਲ ਮੇਰੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸੇਠੀ ਊਧਨਵਾਲ ਜੀ ਔਰ ਸਾਡੇ ਸ਼ਹਿਰ ਦੇ ਪ੍ਰਧਾਨ ਆਪਣੇ ਲਾਡੀ ਜੀ ਰਾਣਾ ਜੀ ਔਰ ਸਾਰੇ ਐਮ ਸੀ ਸਾਹਿਬਾਨ, ਸਾਰੇ ਅਹੁਦੇਦਾਰ ਸਾਹਿਬਾਨ, ਲੀਡਰ ਸਾਹਿਬਾਨ ਜਿੰਨੇ ਆਮ ਆਦਮੀ ਪਾਰਟੀ ਦੇ ਸਾਡੀ ਦੇ ਸਾਰੇ ਇੱਥੇ ਪਹੁੰਚੇ ਹੈ। ਜੋ ਕਿਸਾਨਾਂ ਦੇ ਪ੍ਰਬੰਧ ਹੈ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਚੇਅਰਮੈਨ ਸਾਹਿਬ ਨੇ ਵੀ ਦੱਸਿਆ ਕਿ ਪੂਰੇ ਪ੍ਰਬੰਧ ਕਰ ਦਿੱਤੇ ਗਏ ਹੈ, ਔਰ ਫਿਰ ਵੀ ਕਿਸੇ ਨੂੰ ਜੇਕਰ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਉਹ ਆਪਣਾ ਜਿਸ ਤਰ੍ਹਾਂ ਝੋਨੇ ਦੀ ਗੱਲ ਕਰਦੇ ਸੀ ਆਪਾਂ ਕਿ ਉਹ ਝੋਨਾ ਠੀਕ ਔਰ ਸੁੱਕਾ ਲੈ ਕੇ ਆਉਣ ਤਾਂ ਕਿ ਉਹਨਾਂ ਦੇ ਨਾਲ ਦੀ ਨਾਲ ਜਿਹੜਾ ਚੱਕਿਆ ਜਾਊਗਾ ਔਰ ਨਾਲ ਦੀ ਨਾਲ ਉਹਨਾਂ ਨੂੰ ਜਿਹੜੀ ਪੇਮੈਂਟ ਕਰ ਦਿੱਤੀ ਜਾਊ।
ਸਰਕਾਰ ਵੱਲ ਤੇ ਜਿਹੜਾ ਹੈਗਾ ਕਿਸਾਨਾਂ ਨੂੰ ਕੋਈ ਦਿੱਕਤ ਜੇ ਆਉਂਦੀ ਹੈ ਤਾਂ ਉਸ ਲਈ ਖੜੀ ਹੈ।
ਸਰਕਾਰ ਹਮੇਸ਼ਾ ਕਿਸਾਨਾਂ ਦੇ ਨਾਲ ਖੜ੍ਹੀ ਹੈ, ਔਰ ਫਿਰ ਵੀ ਜੇਕਰ ਕੋਈ ਵੀ, ਮੈਂ ਆਪਣੇ ਹਲਕੇ balachaur ਦੀ ਗੱਲ ਕਰਦੀ ਹਾਂ, ਜੇਕਰ ਕੋਈ ਵੀ ਕਿਸੇ ਕਿਸਮ ਦੀ ਕਿਸੇ ਨੂੰ ਦਿੱਕਤ ਹੋਈ ਕਿਸਾਨ ਮੇਰੇ ਵੀਰਾਂ ਨੂੰ, ਤਾਂ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦੀ ਹੱਲ ਕਰਾਂਗੇ ਔਰ ਹਮੇਸ਼ਾ ਕਰਦੇ ਆਏ ਹਾਂ।
ਤੇ ਪੇਮੈਂਟ ਸਿੱਧੀ ਕਿ- ਕਿਸਾਨਾਂ ਦੇ ਖਾਤਿਆਂ 'ਚ ਆ ਰਹੀ ਹੈ ਸਿੱਧੀ?
ਹਾਂਜੀ, ਜਿਹੜੀ ਪੇਮੈਂਟ ਹੈ ਉਹਨਾਂ ਦੇ ਕਿਸਾਨਾਂ ਦੇ ਖਾਤਿਆਂ 'ਚ ਆਊ।
ਪ੍ਰਧਾਨ ਜੀ, ਅੱਜ ਖਰੀਦ ਸ਼ੁਰੂ ਕਰਾਈ ਹੈ ਤੁਸੀਂ, MLA ਸਾਹਿਬ ਵੀ ਪਹੁੰਚੇ ਆ, ਚੇਅਰਮੈਨ ਸਾਹਿਬ ਵੀ ਪਹੁੰਚੇ, ਹੋਰ ਸਾਰੇ ਇਲਾਕੇ ਦੇ ਇੱਥੇ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਆ ਤੁਸੀਂ ਤੇ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਪਹਿਲਾਂ ਤਾਂ ਮੈਂ ਇੱਥੇ ਪਹੁੰਚਣ ਤੇ MLA ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ ਤੇ ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਤੇ ਮੇਰੇ ਸ਼ਹਿਰ ਦੇ ਐਮਸੀ ਸਾਹਿਬਾਨ ਤੇ ਹੋਰ ਵੀ ਮੋਹਤਬਰ ਬੰਦੇ ਤੇ ਸਾਡੇ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿਸਾਨਾਂ ਨੂੰ ਕਿ ਉਹ ਝੋਨਾ ਸੁੱਕਾ ਲੈ ਕੇ ਆਉਣ, ਕਿਉਂਕਿ ਸਾਡੇ ਕੋਲ ਅਸੀਂ ਸਤਾਰਾਂ ਮੋਇਸਚਰ ਝੋਨਾ ਭਰੀਦਾ ਹੈ ਤੇ ਉਸ ਜਦੋਂ ਸਤਾਰਾਂ ਮੋਇਸਚਰ ਹੋਊਗਾ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਮੇਰੇ ਕਿਸਾਨ ਭਰਾ ਦੋ ਤਿੰਨ ਘੰਟੇ 'ਚ ਅਸੀਂ ਵਿਹਲੇ ਕਰਕੇ ਉਹਨਾਂ ਨੂੰ ਤੋਰ ਦਾਂਗੇ।
ਤੇ ਹੋਰ ਕੋਈ ਮੈਸੇਜ ਦੇਣਾ ਚਾਹੁੰਦੇ?
ਬਸ ਹੋਰ ਇਹੀ ਹੈ ਕਿ ਸਾਨੂੰ MLA ਸਾਹਿਬ ਦਾ ਇੰਨਾ ਸਹਿਯੋਗ ਹੈ ਕਿ ਸਾਨੂੰ ਲਾਸਟ ਟਾਈਮ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਈ ਤੇ ਅਸੀਂ ਐਤਕੀ ਵੀ ਇਹੀ ਬੇਨਤੀ ਕਰਦੇ ਹਾਂ ਕਿ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊਗੀ।
ਕਰਾਈ ਹੈ, ਕੀ ਕਹਿਣਾ ਚਾਹੁੰਦੇ ਆ ਜ਼ਿਮੀਂਦਾਰਾਂ ਨੂੰ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜ਼ਿਮੀਂਦਾਰਾਂ ਨੂੰ ਸੁਨੇਹਾ ਇੱਕੋ ਹੀ ਸਭ ਤੋਂ ਵੱਡਾ ਹੈਗਾ ਕਿ ਜਿਹੜਾ ਆਪਣਾ ਜੀਰੀ ਹੈ, ਝੋਨਾ, ਉਹ ਸੁੱਕਾ ਲੈ ਕੇ ਆਉਣ। ਆਪਾਂ ਲਾਸਟ ਟਾਈਮ ਆੜ੍ਹਤੀਆਂ ਨੇ ਇਕੱਠੇ ਹੋ ਕੇ ਵੀ ਇਹ ਅਪੀਲ ਕਰੀ ਸੀਗੀ ਕਿ ਜੇ ਸੁੱਕਾ ਝੋਨਾ ਲੈ ਕੇ ਆਊਗੇ ਤਾਂ ਉਹਨਾਂ ਨੂੰ ਦਿੱਕਤ ਨਹੀਂ ਹੋਊਗੀ, ਬੈਠਣਾ ਨਹੀਂ ਪਊਗਾ, ਨਾਲ ਦੀ ਨਾਲ ਜਿਹੜਾ ਉਹਨਾਂ ਦਾ ਮਾਲ ਵੀ ਉੱਠ ਜੂਗਾ ਅਤੇ ਜਲਦੀ ਤੋਂ ਜਲਦੀ ਪੇਮੈਂਟ ਪੈ ਜੂਗੀ। ਸੁੱਕਾ ਝੋਨਾ ਹੀ ਮੇਨ ਹੈ ਕਿ ਜਿੰਨਾ ਸੁੱਕਾ ਹੋਊਗਾ ਉਨੀ ਜਲਦੀ ਕੰਮ ਹੋਊਗਾ।
ਉਹਨਾਂ ਲਈ ਸਾਰੇ ਪ੍ਰਬੰਧ ਕੀਤੇ ਆ ਮੰਡੀਆਂ 'ਚ?
ਬਿਲਕੁਲ ਸਾਰੇ ਪ੍ਰਬੰਧ ਪੁਖਤਾ ਨੇ ਹਰੇਕ ਮੰਡੀ ਦੇ ਵਿੱਚ, ਜਿਵੇਂ ਪਾਣੀ ਪਿਆਉਣ ਦਾ ਸ- ਹੁੰਦਾ ਸਾਡਾ ਹੈ ਨਾ, ਮਾਰਕੀਟ ਕਮੇਟੀ ਵੱਲੋਂ ਜਿੰਨੇ ਵੀ ਹੈਗੇ ਸਾਰੇ ਪੁਖਤਾ ਪ੍ਰਬੰਧ ਨੇ, ਕੋਈ ਪੂਰੀ ਤਿਆਰੀ, ਕੋਈ ਦਿੱਕਤ ਨਹੀਂ ਹੈ।
ਹਰ ਵਾਰ ਦੇਖਣ ਚ ਆਉਂਦਾ ਕਿ ਤਰਪਾਲਾਂ ਜਿਹੜੀਆਂ ਹੈਗੀਆਂ ਤੇ ਸੁਰਾਖ ਹੁੰਦੇ ਆ ਉਹਨਾਂ ਦੇ ਵਿੱਚ, ਉਹਦੇ ਬਾਰੇ ਪ੍ਰਬੰਧ ਹੈ ਪ੍ਰਬੰਧ?
ਜੀ। ਹਾਂ, ਬਿਲਕੁਲ ਪ੍ਰਬੰਧ ਹੈਗੇ। ਜਿਹੜੇ ਸੁਰਾਖ ਹੁੰਦੇ ਨਾ ਖਾਸਾ ਜੀ, ਪਤਾ ਕੀ ਹੈ, ਕਈ ਵਾਰ ਪਿਛਲੀਆਂ ਤਰਪਾਲਾਂ ਹੁੰਦੀਆਂ ਉਹ ਵੀ ਵਿੱਚ ਹੀ ਹੁੰਦੀਆਂ ਨਾ, ਕਈ ਵਾਰ ਉਹ ਵੀ ਕੰਮ ਆ ਜਾਂਦੀਆਂ। ਨਵੀਆਂ ਵੀ ਅ, ਮਿਲਦੀਆਂ ਨੇ ਹਰ ਵਾਰੀ, ਅਤੇ ਉਹਦੇ ਨਾਲ ਕੀ ਜਿਹੜੀਆਂ ਪੁਰਾਣੀਆਂ ਹੁੰਦੀਆਂ ਉਹ ਵੀ ਰੱਖਣੀਆਂ ਪੈਂਦੀਆਂ ਕਿਤੇ ਨਾ ਕਿਤੇ, ਉਹ ਵੀ ਕੰਮ ਆ ਜਾਂਦੀਆਂ। ਪੁਰਾਣੀ ਦੇ ਵਿੱਚ ਸੁਰਾਖ ਤਾਂ ਹੋ ਹੀ ਜਾਂਦਾ ਹੈ ਨਾ, ਅਤੇ ਬਟ ਇੱਦਾਂ ਨਹੀਂ ਹੈ, ਅ, ਹਰੇਕ ਤਰ੍ਹਾਂ ਦੇ ਜਿਹੜਾ ਪ੍ਰਬੰਧ ਪੁਖਤਾ ਮਿਲੂਗਾ, ਜ਼ਿਮੀਂਦਾਰ ਨੂੰ ਕੋਈ ਦਿੱਕਤ ਨਹੀਂ ਆਊਗੀ।